ਸਰ, ਫਲੈਗ ਮਾਰਚ ਕੱਢਿਆ ਗਿਆ, ਕੀ ਮਕਸਦ ਹੈ ਸਾਰਾ ਫਲੈਗ ਮਾਰਚ ਦਾ?
ਅੱਜ ਅਸੀਂ ਇੱਕ ਫਲੈਗ ਮਾਰਚ ਜਿਹੜਾ ਸਾਰੇ ਜ਼ਿਲ੍ਹੇ ਦੇ ਵਿੱਚ ਕਰ ਰਹੇ ਹਾਂ। ਉਸੇ ਲੜੀ 'ਚ ਅਸੀਂ ਆ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੇ ਵਿੱਚ ਵੀ ਕਰਨਾ, ਵੱਖ-ਵੱਖ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਾਣਾ। ਸਾਡੇ ਨਾਲ ਪੈਰਾਮਿਲਟਰੀ ਫੋਰਸ ਦੇ ਜਵਾਨ ਤੇ ਮੇਰੇ ਤਿੰਨੇ SHO ਦੇ ਨਾਲ ਜਿਹੜਾ ਹੈੱਡਕੁਆਟਰ ਦੀ ਫੋਰਸ ਹੈ। ਤੇ ਇਹ ਪੈਰਾ ਜਿਹੜਾ ਹੈਗਾ ਫਲੈਗ ਮਾਰਚ ਇਲੈਕਸ਼ਨ ਦੇ ਸੰਬੰਧ ਵਿੱਚ ਜਿਹੜਾ ਵੀ ਅਮਨ ਸ਼ਾਂਤੀ ਬਣਾਈ ਰੱਖਣ ਵਾਸਤੇ ਇੱਕ ਇਹ ਸਾਡਾ ਸੁਨੇਹਾ ਕਿ ਸਾਰੇ ਜਿਹੜਾ ਇਲੈਕਸ਼ਨ ਚੱਲ ਰਿਹਾ ਤੇ ਬੜੇ ਅਮਨ ਸ਼ਾਂਤੀ ਨਾਲ ਜਿਹੜਾ ਸਾਰਾ ਇਹ ਜਿਹੜਾ ਨਿਰਵਿਘਨ ਚੱਲੇ, ਇਸੇ ਲੜੀ ਦੇ ਵਿੱਚ ਹੀ ਫਲੈਗ ਮਾਰਚ ਕਰ ਰਹੇ ਹਾਂ।
ਕਿਹੜੇ ਕਿਹੜੇ ਪਿੰਡਾਂ ਤੱਕ ਸਰ ਮਾਰਚ ਹੈ ਜਿਹੜਾ ਹੁਣ ਤੱਕ ਹੋ ਚੁੱਕਿਆ?
ਇਹ ਪਿੱਛੋਂ ਚੱਲਦਾ ਆ ਰਿਹਾ ਜੀ ਧਰਮਕੋਟ ਏਰੀਆ, ਸਿਟੀ ਮੋਗਾ, ਬਾਘਾ ਪੁਰਾਣਾ, ਹੁਣ ਨਿਹਾਲ ਸਿੰਘ ਵਾਲੇ ਪੁੱਜੇ ਆ। ਨਿਹਾਲ ਸਿੰਘ ਵਾਲੇ ਪਿੰਡਾਂ ਵਿੱਚ ਹੀ ਅਸੀਂ ਕਰਕੇ ਆਏ ਆ। ਅੱਗੇ ਵੀ ਹੁਣ ਅਸੀਂ ਬੱਧਨੀ, ਜਿੱਤਵਾਲ ਸਾਰੇ ਏਰੀਏ 'ਚ ਜਾਣਾ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੇ ਵੀ ਅਮਨ ਸ਼ਾਂਤੀ ਦੇ ਨਾਲ ਜਿਹੜਾ ਰਹਿਣ, ਜੇ ਕਿਸੇ ਨੂੰ ਕੋਈ ਸਮੱਸਿਆ ਤਾਂ ਉਹ ਆਪਦੇ ਸੰਬੰਧਿਤ ਥਾਣੇ ਦੱਸੇ। ਤੇ ਸਾਡੇ ਵੱਲੋਂ ਸੁਨੇਹਾ ਵੀ ਜਿਵੇਂ ਇਲੈਕਸ਼ਨ ਸੰਬੰਧੀ ਮਾਨਯੋਗ ਕਮਿਸ਼ਨ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜਾ ਆਪਣਾ ਆਪਣਾ ਅਸਲਾ ਜਮ੍ਹਾਂ ਕਰਾਉਣ ਤੇ ਉਹ ਥਾਣਿਆਂ ਦੇ ਵਿੱਚ ਜਾਂ ਨੇੜੇ ਕਿਤੇ ਗਨ ਹਾਊਸ ਨੇ, ਉਹਨਾਂ ਦੇ ਵਿੱਚ ਆਪਣਾ ਅਸਲਾ ਜਮ੍ਹਾਂ ਕਰਾ ਸਕਦੇ ਨੇ। ਅਸੀਂ ਉਹਨਾਂ ਦੀ ਸੁਰੱਖਿਆ ਲਈ ਹਰ ਵੇਲੇ ਅਸੀਂ ਹਾਜ਼ਰ ਹਾਂ।
ਜਿਹੜੇ ਹੁੱਲੜਬਾਜ਼ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੁੱਲੜਬਾਜ਼ਾਂ ਨੂੰ ਹਮੇਸ਼ਾ ਹੀ ਇਹ ਮੈਸੇਜ ਹੁੰਦਾ ਵੀ ਜਿਹੜਾ ਉਹ ਇਹਨਾਂ ਕੰਮਾਂ ਤੋਂ ਬਾਜ਼ ਆਉਣ, ਚੰਗੇ ਨਾਗਰਿਕ ਬਣਨ, ਚੰਗੇ ਸ਼ਹਿਰੀਆਂ ਵਾਂਗੂ ਰਹਿਣ।
ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਪੰਜਾਬ ਪੁਲਿਸ ਵੱਲੋਂ?
ਇਹ ਉਸੇ ਲੜੀ ਦੇ ਵਿੱਚ ਹੀ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਤੇ ਸਾਡਾ ਸੁਨੇਹਾ ਵੀ ਬੜੇ ਅਮਨ ਸ਼ਾਂਤੀ ਦੇ ਨਾਲ ਹੀ ਅਸੀਂ ਇਹ ਜਿਹੜਾ ਇਲੈਕਸ਼ਨ ਨੂੰ ਸਿਰੇ ਚੜਾਵਾਂਗੇ।
ਸਰ, ਫਲੈਗ ਮਾਰਚ ਕੱਢਿਆ ਗਿਆ, ਕੀ ਮਕਸਦ ਹੈ ਸਾਰਾ ਫਲੈਗ ਮਾਰਚ ਦਾ?
ਅੱਜ ਅਸੀਂ ਇੱਕ ਫਲੈਗ ਮਾਰਚ ਜਿਹੜਾ ਸਾਰੇ ਜ਼ਿਲ੍ਹੇ ਦੇ ਵਿੱਚ ਕਰ ਰਹੇ ਹਾਂ। ਉਸੇ ਲੜੀ 'ਚ ਅਸੀਂ ਆ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੇ ਵਿੱਚ ਵੀ ਕਰਨਾ, ਵੱਖ-ਵੱਖ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਾਣਾ। ਸਾਡੇ ਨਾਲ ਪੈਰਾਮਿਲਟਰੀ ਫੋਰਸ ਦੇ ਜਵਾਨ ਤੇ ਮੇਰੇ ਤਿੰਨੇ SHO ਦੇ ਨਾਲ ਜਿਹੜਾ ਹੈੱਡਕੁਆਟਰ ਦੀ ਫੋਰਸ ਹੈ। ਤੇ ਇਹ ਪੈਰਾ ਜਿਹੜਾ ਹੈਗਾ ਫਲੈਗ ਮਾਰਚ ਇਲੈਕਸ਼ਨ ਦੇ ਸੰਬੰਧ ਵਿੱਚ ਜਿਹੜਾ ਵੀ ਅਮਨ ਸ਼ਾਂਤੀ ਬਣਾਈ ਰੱਖਣ ਵਾਸਤੇ ਇੱਕ ਇਹ ਸਾਡਾ ਸੁਨੇਹਾ ਕਿ ਸਾਰੇ ਜਿਹੜਾ ਇਲੈਕਸ਼ਨ ਚੱਲ ਰਿਹਾ ਤੇ ਬੜੇ ਅਮਨ ਸ਼ਾਂਤੀ ਨਾਲ ਜਿਹੜਾ ਸਾਰਾ ਇਹ ਜਿਹੜਾ ਨਿਰਵਿਘਨ ਚੱਲੇ, ਇਸੇ ਲੜੀ ਦੇ ਵਿੱਚ ਹੀ ਫਲੈਗ ਮਾਰਚ ਕਰ ਰਹੇ ਹਾਂ।
ਕਿਹੜੇ ਕਿਹੜੇ ਪਿੰਡਾਂ ਤੱਕ ਸਰ ਮਾਰਚ ਹੈ ਜਿਹੜਾ ਹੁਣ ਤੱਕ ਹੋ ਚੁੱਕਿਆ?
ਇਹ ਪਿੱਛੋਂ ਚੱਲਦਾ ਆ ਰਿਹਾ ਜੀ ਧਰਮਕੋਟ ਏਰੀਆ, ਸਿਟੀ ਮੋਗਾ, ਬਾਘਾ ਪੁਰਾਣਾ, ਹੁਣ ਨਿਹਾਲ ਸਿੰਘ ਵਾਲੇ ਪੁੱਜੇ ਆ। ਨਿਹਾਲ ਸਿੰਘ ਵਾਲੇ ਪਿੰਡਾਂ ਵਿੱਚ ਹੀ ਅਸੀਂ ਕਰਕੇ ਆਏ ਆ। ਅੱਗੇ ਵੀ ਹੁਣ ਅਸੀਂ ਬੱਧਨੀ, ਜਿੱਤਵਾਲ ਸਾਰੇ ਏਰੀਏ 'ਚ ਜਾਣਾ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੇ ਵੀ ਅਮਨ ਸ਼ਾਂਤੀ ਦੇ ਨਾਲ ਜਿਹੜਾ ਰਹਿਣ, ਜੇ ਕਿਸੇ ਨੂੰ ਕੋਈ ਸਮੱਸਿਆ ਤਾਂ ਉਹ ਆਪਦੇ ਸੰਬੰਧਿਤ ਥਾਣੇ ਦੱਸੇ। ਤੇ ਸਾਡੇ ਵੱਲੋਂ ਸੁਨੇਹਾ ਵੀ ਜਿਵੇਂ ਇਲੈਕਸ਼ਨ ਸੰਬੰਧੀ ਮਾਨਯੋਗ ਕਮਿਸ਼ਨ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜਾ ਆਪਣਾ ਆਪਣਾ ਅਸਲਾ ਜਮ੍ਹਾਂ ਕਰਾਉਣ ਤੇ ਉਹ ਥਾਣਿਆਂ ਦੇ ਵਿੱਚ ਜਾਂ ਨੇੜੇ ਕਿਤੇ ਗਨ ਹਾਊਸ ਨੇ, ਉਹਨਾਂ ਦੇ ਵਿੱਚ ਆਪਣਾ ਅਸਲਾ ਜਮ੍ਹਾਂ ਕਰਾ ਸਕਦੇ ਨੇ। ਅਸੀਂ ਉਹਨਾਂ ਦੀ ਸੁਰੱਖਿਆ ਲਈ ਹਰ ਵੇਲੇ ਅਸੀਂ ਹਾਜ਼ਰ ਹਾਂ।
ਜਿਹੜੇ ਹੁੱਲੜਬਾਜ਼ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੁੱਲੜਬਾਜ਼ਾਂ ਨੂੰ ਹਮੇਸ਼ਾ ਹੀ ਇਹ ਮੈਸੇਜ ਹੁੰਦਾ ਵੀ ਜਿਹੜਾ ਉਹ ਇਹਨਾਂ ਕੰਮਾਂ ਤੋਂ ਬਾਜ਼ ਆਉਣ, ਚੰਗੇ ਨਾਗਰਿਕ ਬਣਨ, ਚੰਗੇ ਸ਼ਹਿਰੀਆਂ ਵਾਂਗੂ ਰਹਿਣ।
ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਪੰਜਾਬ ਪੁਲਿਸ ਵੱਲੋਂ?
ਇਹ ਉਸੇ ਲੜੀ ਦੇ ਵਿੱਚ ਹੀ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਤੇ ਸਾਡਾ ਸੁਨੇਹਾ ਵੀ ਬੜੇ ਅਮਨ ਸ਼ਾਂਤੀ ਦੇ ਨਾਲ ਹੀ ਅਸੀਂ ਇਹ ਜਿਹੜਾ ਇਲੈਕਸ਼ਨ ਨੂੰ ਸਿਰੇ ਚੜਾਵਾਂਗੇ।